ਤੇ ਬਾਬਾ ਵਿਸ਼ਵਕਰਮਾ ਜੀ ਦੀ ਜਗ੍ਹਾ ਬਣਾਉਣ ਵਾਸਤੇ ਇਹਨਾਂ ਜਿਹੜੀ ਮੈਨੂੰ ਮੰਗ ਰੱਖੀ ਸੀਗੀ, ਉਹਦੀ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਆਪਾਂ। ਲਗਭਗ 3 ਕਨਾਲਾਂ ਤਾਂ 7-8 ਮਰਲੇ ਜਗ੍ਹਾ।
ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੀ ਸੰਗਤ ਇਕੱਤਰ ਹੋਈ ਹੈ। ਕੱਲ੍ਹ ਤੱਕ ਸਾਡਾ ਕੋਈ ਪ੍ਰੋਗਰਾਮ ਨਹੀਂ ਇਹ ਪ੍ਰੋਗਰਾਮ ਮਨਾਉਣ ਦਾ ਹੈਗਾ ਸੀ, ਪਰ ਰਾਤੀ ਪਤਾ ਲੱਗਾ।
ਕਿਰਤੀ ਦੀ ਕਿਰਦਾਰ ਨਵਾਜੀ ਤੇਰੇ ਹਿੱਸੇ ਆਈ। ਕਿਰਤੀ ਦੀ ਕਿਰਦਾਰ ਨਵਾਜੀ ਤੇਰੇ ਹਿੱਸੇ ਆਈ। ਤੂੰ ਇੱਕ ਕਲਾ ਸਦੀਵੀ ਰੱਖੀ ਜੋ ਬਣ ਗਈ ਪਰਛਾਈ।
ਤੁਸੀਂ ਵੇਖ ਰਹੇ ਹੋ G Punjab Media, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ G Punjab Media ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
ਵੰਡਦੇ ਨੇ, ਵੰਡਦੇ ਨੇ, ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਕਿਰਤੀ ਦੀ ਕਿਰਦਾਰ ਨਵਾਜੀ ਤੇਰੇ ਹਿੱਸੇ ਆਈ। ਤੂੰ ਇੱਕ ਕਲਾ ਸਦੀਵੀ ਰੱਖੀ ਜੋ ਬਣ ਗਈ ਪਰਛਾਈ। ਦੇਵਤਿਆਂ ਦਾ ਕਾਰੀਗਰ ਸੈਂ, ਦੈਵੀ ਆਪ।
ਚਵਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ 'ਚ ਬੈਠੀ ਸਾਧ ਸੰਗਤ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੇ ਹਾਂ। ਮੇਰੇ ਤੋਂ ਪਹਿਲਾਂ ਕੀਰਤਨੀ ਜਥੇ ਨੇ ਆਪਣੇ ਤਰੀਕੇ ਨਾਲ ਬਾਬਾ ਵਿਸ਼ਵਕਰਮਾ ਜੀ ਬਾਰੇ ਦੱਸਿਆ ਹੈ। ਜਿੰਨੀ ਕੁ ਮੈਨੂੰ ਸਮਝ ਹੈ ਕਿ ਅਸਲੀ ਕਿਰਤ ਕਰਨੀ ਤਾਂ ਔਜ਼ਾਰ ਦੀ, ਜਿਹੜੀ ਔਜ਼ਾਰ ਤਿਆਰ ਕੀਤੇ ਨੇ, ਉਹਨਾਂ ਦੇ ਮੋਢੀ, ਉਹਨਾਂ ਦੇ ਮੁਖੀ ਜਿਹੜੇ ਨੇ ਬਾਬਾ ਵਿਸ਼ਵਕਰਮਾ ਜੀ। ਆਦਮੀ ਨੂੰ ਕਿਰਤ ਕਰਨੀ ਸਿਖਾਉਣੀ, ਉਹ ਕਿਸੇ ਖੇਤਰ 'ਚ ਕਰੇ, ਚਾਹੇ ਉਹ ਰਾਮਗੜ੍ਹੀਆ ਬਰਾਦਰੀ ਹੋਏ, ਚਾਹੇ ਮਿਸਤਰੀ ਹੋਣ, ਭਾਈਚਾਰਾ ਹੋਏ, ਚਾਹੇ ਉਹ ਸਵਰਨਕਾਰ ਹੋਣ, ਜਿੰਨੇ ਵੀ ਦੁਨੀਆ ਤੇ ਔਜ਼ਾਰ ਬਣੇ ਆ, ਉਹਨਾਂ ਦੀ ਜਿਹੜੇ ਮੇਨ ਜਿਹੜੇ ਉਹਨਾਂ ਨੂੰ ਦੇਣਦਾਰ ਆ, ਜਿਨ੍ਹਾਂ ਦੀ ਉਹਨਾਂ ਦੇ ਮਗਰ ਸ਼ਕਤੀ ਆ, ਉਹ ਬਾਬਾ vishwakarma ਜੀ ਦੀ ਸ਼ਕਤੀ। ਤਾਂ ਵਿਚਾਰ ਬੜੀ ਪੁਰਾਣੀ ਹੋਈ ਆ, ਕੋਈ ਅੱਜ ਨਵੀਂ ਵਿਚਾਰ ਨਹੀਂ ਹੋਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਇਹ ਮੇਰਾ ਛੋਟਾ ਵੀਰ ਚੰਨ ਬੈਠਾ, ਹਰਦੀਪ ਹੋਣੀ ਬੈਠਾ, ਮੇਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਬੈਠੀ ਇੱਥੇ। ਇਹਨਾਂ ਕਿਹਾ ਜੀ ਸਾਨੂੰ ਕੋਈ ਜਗ੍ਹਾ ਦਿਓ ਜਿੱਥੇ ਆਪਾਂ ਬਾਬਾ vishwakarma ਜੀ ਦਾ ਸਪੈਸ਼ਲ ਸਥਾਨ ਬਣ ਜੇ। ਉਹ ਸਾਨੂੰ ਇੱਥੇ kalanaur 'ਚ ਜਗ੍ਹਾ ਮਿਲਣੀ ਚਾਹੀਦੀ ਆ। ਉੱਥੇ ਬਾਬਾ ਜੀ ਦੀ ਮੂਰਤੀ ਵੀ ਸਥਾਪਿਤ ਕਰਾਂਗੇ ਉਹਨਾਂ ਦੀ ਚਾਰ ਦੀਵਾਰੀ ਕਰਕੇ। ਜਦੋਂ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਹੋਇਆ ਕਰੇਗਾ, ਉਸ ਜਗ੍ਹਾ ਤੇ ਹੋਇਆ ਕਰੇਗਾ ਔਰ ਸਾਰੀ ਸੰਗਤ ਉੱਥੇ ਹੀ ਸਾਰਾ ਸਿਸਟਮ ਜਿਹੜਾ ਆਪਾਂ ਤਿਆਰ ਕਰਨਾ ਚਾਹੁੰਦੇ ਹਾਂ। ਤਾਂ ਮੈਂ ਇਹਨਾਂ ਨੂੰ ਯਕੀਨ ਦਿਵਾਇਆ ਕਿ ਬਿਲਕੁਲ ਆਪਾਂ ਕਰਨਾ। ਜੇ ਅਸੀਂ ਗੁਰੂਆਂ ਪੀਰਾਂ ਦੇ ਸਥਾਨ ਨਹੀਂ ਬਣਾ ਸਕਦੇ, ਜੇ ਉਹਨਾਂ ਦੀਆਂ ਧਾਰਮਿਕ ਜਗ੍ਹਾ ਨਹੀਂ ਬਣਾ ਸਕਦੇ, ਤਾਂ ਮੇਰੇ ਖਿਆਲ ਆਪਣੇ ਜਿੰਨੇ ਮਰਜ਼ੀ ਵੱਡੇ ਮਹਿਲ ਮਨਾਰੇ ਬਣਾ ਲਓ, ਜਿੰਨੀਆਂ ਮਰਜ਼ੀ ਵੱਡੀਆਂ ਕੋਠੀਆਂ ਬਣਾ ਲਓ, ਪਰ ਕੋਠੀਆਂ ਓਨਾ ਚਿਰ ਹੀ ਜਿੰਨਾ ਚਿਰ ਉਹਨਾਂ ਦੀ ਕਿਰਪਾ ਹੈ। ਤਾਂ ਜਿਨ੍ਹਾਂ ਦੀ ਕਿਰਪਾ ਫਿਰ ਉਹਨਾਂ ਦਾ ਸਥਾਨ ਬਣਨਾ ਬੜਾ ਜ਼ਰੂਰੀ ਹੈ। ਮੈਂ ਤੁਹਾਡੇ ਸਾਰਿਆਂ, ਸਾਰਾ ਭਾਈਚਾਰਾ ਬੈਠਾ, ਰਾਮਗੜ੍ਹੀਆ ਭਾਈਚਾਰਾ ਬੈਠਾ, ਮਿਸਤਰੀ ਭਾਈਚਾਰਾ ਬੈਠਾ, ਜਾਂ ਜਿੰਨੇ ਵੀ ਕਿਰਤੀ ਬੈਠੇ ਨੇ ਲੋਕ, ਮੈਂ ਤੁਹਾਨੂੰ ਦੱਸਣ ਲੱਗਾ ਕਿ ਅਸੀਂ ਜਗ੍ਹਾ ਬਣਾਉਣ ਵਾਸਤੇ, ਬਾਬਾ vishwakarma ਜੀ ਦੀ ਜਗ੍ਹਾ ਬਣਾਉਣ ਵਾਸਤੇ ਇਹਨਾਂ ਜਿਹੜੀ ਮੈਨੂੰ ਮੰਗ ਰੱਖੀ ਸੀਗੀ, ਉਹਦੀ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਆਪਾਂ। ਲਗਭਗ 3 ਕਨਾਲਾਂ ਤਾਂ 7-8 ਮਰਲੇ ਜਗ੍ਹਾ ਆ ਤੁਹਾਡੇ ਗੌਰਮੈਂਟ ਸਕੂਲ ਆ, ਇਹਦੇ ਨਾਲ ਜਿਹੜੀ ਉਹ ਜਗ੍ਹਾ ਅਸੀਂ ਬਣਾਉਣ ਦਾ ਫੈਸਲਾ ਕੀਤਾ। ਉਹਦੀ ਜਿਹੜੀ ਫੀਸ ਵਾ, ਜਿਹੜੀ ਉਹਦੀ ਨਿਸ਼ਾਨਦੇਹੀ ਕਰਾਉਣੀ ਪਹਿਲਾਂ ਜਗ੍ਹਾ ਦੀ, ਉਹਦੀ ਫੀਸ ਆਲਰੇਡੀ ਜਮ੍ਹਾਂ ਹੋ ਚੁੱਕੀ ਹੈ। ਤਾਂ 2-3 ਦਿਨ ਵਿੱਚ, ਹੁਣ ਛੁੱਟੀਆਂ ਕਰਕੇ 2-3 ਦਿਨ ਚ ਉਹਦੀ ਮੈਂ ਨਿਸ਼ਾਨਦੇਹੀ ਉਹ ਜਗ੍ਹਾ ਦੀ ਕਰਵਾ ਦੇਣੀ ਹੈ। ਉਹ ਜਗ੍ਹਾ ਦੀ ਕਰਵਾ ਕੇ ਮਤਾ ਪਵਾ ਕੇ ਉਹ ਜਿਹੜੀ ਜਗ੍ਹਾ ਵਾ ਬਾਬੇ vishwakarma ਜੀ ਦੇ ਨਾਂ ਦੇ ਉੱਤੇ ਆਪਾਂ ਉਹ ਕਰ ਦੇਣੀ ਹੈ। ਇਹ ਤੁਹਾਨੂੰ ਮੈਂ ਦੱਸਿਆ ਸਪੈਸ਼ਲ ਤੌਰ ਤੇ। ਬਾਕੀ ਜਿਹੜੀ ਜਗ੍ਹਾ ਬਣਾਉਣ, ਜਦੋਂ ਆਪਾਂ ਜਗ੍ਹਾ ਬਣਾ ਲਾਂਗੇ, ਜਗ੍ਹਾ ਛੱਡ ਲਵਾਂਗੇ, ਸਾਨੂੰ ਪਤਾ ਹੋਏਗੀ ਕਿ ਆਹ ਜਗ੍ਹਾ ਜਿਹੜੀ ਬਾਬਾ ਜੀ ਦੇ ਨਾਂ ਤੇ, ਫਿਰ ਅਗਲੀ ਜਿਹੜੀ ਕਾਰਵਾਈ ਆ ਉਹਨੂੰ ਬਣਾਉਣਾ, ਉਹਨੂੰ ਕਿਵੇਂ ਬਣਾਉਣਾ, ਸੰਗਤ ਦੀ ਸਹਿਯੋਗ ਤੋਂ ਬਗੈਰ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਰਾ ਸੰਗਤ ਨੇ ਬਣਾ ਲੈਣਾ। ਮੇਨ ਜਗ੍ਹਾ ਦੀ ਪ੍ਰੋਬਲਮ ਆ, ਉਹ ਜਗ੍ਹਾ ਦਾ ਅਸੀਂ ਮਸਲਾ ਜਿਹੜਾ ਉਹ ਹੱਲ ਕਰ ਲਿਆ। ਤਾਂ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਸਾਰਿਆਂ ਨੂੰ ਜਦੋਂ ਜਗ੍ਹਾ ਆਪਾਂ ਕਰ ਲਾਂਗੇ ਤਾਂ ਫਿਰ ਉਹਦਾ ਨੀਂਹ ਪੱਥਰ ਵੀ ਰੱਖਾਂਗੇ ਤੇ ਉਹਦਾ ਕੰਮ ਜਿਹੜਾ ਉਹਦੇ ਹਿਸਾਬ ਨਾਲ ਫਿਰ ਆਰੰਭ ਦਾਂਗੇ।
ਬਾਬਾ vishwakarma ਜੀ ਦਾ ਜਨਮ ਦਿਹਾੜਾ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੀ ਸੰਗਤ ਇਕੱਤਰ ਹੋਈ ਹੈ। ਆਪਣਾ MLA ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਇਹਨਾਂ ਨੂੰ ਵੀ ਸਵੇਰੇ 10 ਵਜੇ ਫੋਨ ਕੀਤਾ, ਪਰ ਇਹਨਾਂ ਨੇ ਕਿਹਾ ਹਰਦੀਪ ਭਾਵੇਂ ਟਾਈਮ ਨਿਕਲੇ ਮੈਂ ਜ਼ਰੂਰ ਕੱਢਾਂਗਾ ਤੇ ਆਵਾਂਗਾ। ਇਸ ਕਰਕੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਵੀ ਆਪਣੇ ਸੱਜਣਾ ਮਿੱਤਰਾਂ, ਰਿਸ਼ਤੇਦਾਰਾਂ, ਜਿਹੜੇ ਵੀ ਆਪਣੇ ਭੈਣ ਭਰਾ ਆਏ ਨੇ, ਹੱਥ ਜੋੜ ਕੇ ਧੰਨਵਾਦ ਸਾਰਿਆਂ ਦਾ।